ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਦਲੀਆ। ਜਿਹੜਾ ਦਲੀਆ ਹੈਗਾ, ਇਹ ਕਬਜ਼ ਦੀ ਪ੍ਰੋਬਲਮ ਨੂੰ ਵੀ ਠੀਕ ਕਰਦਾ ਹੈ ਤੇ ਨਾਲ ਹੀ ਨਾਲ ਇਹ ਹੱਡੀਆਂ ਨੂੰ ਵੀ ਮਜ਼ਬੂਤ ਕਰਦਾ ਹੈ ਤੇ ਦਲੀਏ ਦੇ ਬਹੁਤ ਜ਼ਿਆਦਾ ਫਾਇਦੇ ਨੇ। ਰੋਜ਼ਾਨਾ ਬ੍ਰੇਕਫਾਸਟ ਦੇ ਵਿੱਚ ਜੇ ਦਲੀਆ ਖਾਧਾ ਜਾਏ ਤਾਂ ਇਹ ਆਪਣੇ ਸਰੀਰ ਦੇ ਲਈ ਬਹੁਤ ਵਧੀਆ ਹੁੰਦਾ ਹੈ ਤੇ ਇਹ ਜਿਹੜੀ ਸ਼ੂਗਰ ਦੀ ਬਿਮਾਰੀ ਹੈਗੀ ਉਸ ਨੂੰ ਵੀ ਦੂਰ ਕਰਦਾ ਹੈ। ਸ਼ੂਗਰ ਦੇ ਮਰੀਜ਼ ਨਮਕੀਨ ਦਲੀਆ ਖਾ ਸਕਦੇ ਨੇ। ਤੇ ਦਲੀਆ ਬਣਾਉਣ ਵਾਸਤੇ ਇੱਥੇ ਮੈਂ ਕਟੋਰੀ ਦਾ ਚੌਥਾ ਹਿੱਸਾ ਦਲੀਆ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਮੈਂ ਧੋ ਲਿੱਤਾ ਤੇ ਧੋ ਕੇ ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਛਾਣ ਲਿੱਤਾ ਤਾਂ ਜੋ ਇਸ ਦਾ ਸਾਰਾ ਪਾਣੀ ਜਿਹੜਾ ਹੈਗਾ ਨਿਕਲ ਜਾਏ। ਤੇ ਦਲੀਏ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿੱਤਾ ਹੋਇਆ। ਤੇ ਹੁਣ ਇੱਕ ਕੜਾਈ ਦੇ ਵਿੱਚ ਮੈਂ ਇੱਕ ਚਮਚ ਦੇਸੀ ਘਿਓ ਦਾ ਪਾ ਦਿੱਤਾ ਤੇ ਇਹ ਜਿਹੜਾ ਛਾਣਿਆ ਹੋਇਆ ਦਲੀਆ ਹੈਗਾ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਲੋ ਮੀਡੀਅਮ ਫਲੇਮ ਦੇ ਉੱਪਰ ਦਲੀਏ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਦਲੀਆ ਗਿੱਲਾ ਹੋਣ ਕਰਕੇ ਦੇਖੋ ਹਜੇ ਇਕੱਠਾ ਇਕੱਠਾ ਹੈ, ਜਿਵੇਂ ਹੀ ਇਹ ਭੁੰਨਿਆ ਜਾਏਗਾ ਤਾਂ ਇਹ ਫਿਰ ਅਲੱਗ-ਅਲੱਗ ਹੋ ਜਾਏਗਾ, ਮਤਲਬ ਕਿ ਇਸ ਦੇ ਸਾਰੇ ਦਾਣੇ ਜਿਹੜੇ ਹੈਗੇ ਨੇ ਅਲੱਗ-ਅਲੱਗ ਹੋ ਜਾਣਗੇ। ਬੜੇ ਪੇਸ਼ੈਂਸ ਦੇ ਨਾਲ ਦਲੀਏ ਨੂੰ ਭੁੰਨਣਾ ਹੈ, ਜਲਦਬਾਜ਼ੀ ਨਹੀਂ ਕਰਨੀ, ਫਲੇਮ ਨੂੰ ਬਿਲਕੁਲ ਵੀ ਹਾਈ ਨਹੀਂ ਕਰਨਾ। ਆਪਾਂ ਇਸ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਤੇ ਦੇਖੋ ਇੱਥੇ ਮੈਂ ਦਲੀਏ ਨੂੰ ਲਗਾਤਾਰ ਭੁੰਨਦੀ ਜਾ ਰਹੀ ਹਾਂ। 5 ਤੋਂ 6 ਮਿੰਟ ਤਕਰੀਬਨ ਮੈਨੂੰ ਇੱਥੇ ਲੱਗ ਗਏ ਨੇ। ਜਿਹੜਾ ਦਲੀਆ ਹੈਗਾ ਉਹ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੋਇਆ। ਦੇਖੋ ਕਿਵੇਂ ਇਸ ਦੇ ਸਾਰੇ ਹੀ ਦਾਣੇ ਜਿਹੜੇ ਹੈਗੇ ਨੇ ਅਲੱਗ-ਅਲੱਗ ਹੋ ਗਏ ਨੇ। ਮੈਂ ਬਰੀਕ ਵਾਲਾ ਦਲੀਆ ਲਿਆ, ਇੱਕ ਦਲੀਆ ਥੋੜਾ ਜਿਹਾ ਮੋਟਾ ਆਂਦਾ ਤੇ ਇੱਕ ਦਲੀਆ ਥੋੜਾ ਜਿਹਾ ਬਰੀਕ ਆਂਦਾ। ਮੈਂ ਇੱਥੇ ਬਰੀਕ ਵਾਲੇ ਦਲੀਏ ਦਾ ਇਸਤੇਮਾਲ ਕੀਤਾ ਹੈ। ਬਹੁਤ ਹੀ ਜ਼ਿਆਦਾ ਵਧੀਆ ਕਲਰ ਇਸ ਤੇ ਆ ਗਿਆ ਹੋਇਆ ਤੇ ਤੁਸੀਂ ਦੇਖੋ ਕਿੰਨਾ ਹੀ ਵਧੀਆ ਜ਼ਿਆਦਾ ਤਰੀਕੇ ਦੇ ਨਾਲ ਇਹ ਭੁੰਨਿਆ ਗਿਆ। ਹੁਣ ਇਸ ਦੇ ਵਿੱਚ ਪਾ ਦਾਂਗੀ ਮੈਂ ਇੱਕ ਗਿਲਾਸ ਪਾਣੀ ਦਾ ਤੇ ਇਸ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਲੈਣਾ ਹੈ। ਤੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਹੁਣ ਇਸ ਨੂੰ ਢੱਕ ਕੇ ਪਕਾਵਾਂਗੇ। ਇਸ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਜਿਹੜਾ ਪਾਣੀ ਹੈਗਾ ਕਾਫੀ ਹੱਦ ਤੱਕ ਸੁੱਕ ਨਹੀਂ ਜਾਂਦਾ। ਤੇ ਤਕਰੀਬਨ 5-6 ਮਿੰਟ ਹੋ ਗਏ ਹੋਏ ਨੇ ਤੇ ਹੁਣ ਇਸ ਨੂੰ ਖੋਲਦੇ ਹਾਂ ਤੇ ਤੁਸੀਂ ਦੇਖੋ ਪਾਣੀ ਜਿਹੜਾ ਹੈਗਾ ਕਾਫੀ ਹੱਦ ਤੱਕ ਸੁੱਕ ਚੁੱਕਾ ਹੋਇਆ ਤੇ ਦਲੀਆ ਜਿਹੜਾ ਹੈਗਾ ਅੱਗੇ ਨਾਲੋਂ ਫੁੱਲ ਚੁੱਕਾ ਹੋਇਆ। ਤੇ ਦੇਖੋ ਦਲੀਆ ਕਿੰਨੇ ਵਧੀਆ ਤਰੀਕੇ ਦੇ ਨਾਲ ਫੁੱਲ ਚੁੱਕਾ ਹੋਇਆ। ਆਪਾਂ ਪਾਣੀ ਦੇ ਵਿੱਚ ਇਸ ਨੂੰ ਅੱਧੇ ਤੋਂ ਜ਼ਿਆਦਾ ਪਕਾ ਲਿੱਤਾ ਹੋਇਆ, ਬਾਕੀ ਦਾ ਹੁਣ ਇਸ ਨੂੰ ਦੁੱਧ ਦੇ ਵਿੱਚ ਪਕਾਵਾਂਗੇ। ਹਜੇ ਇੱਥੇ ਮੈਂ ਹੁਣ ਇੱਕ ਗਲਾਸ ਹੀ ਦੁੱਧ ਵਰਤਾਂਗੀ। ਤੇ ਤੁਸੀਂ ਦੇਖੋ ਇੱਥੇ ਇੱਕ ਗਲਾਸ ਦੁੱਧ ਪਾ ਕੇ ਇਸ ਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਆਪਾਂ ਢੱਕ ਦੇਣਾ ਹੈ।
ਤੇ ਇੱਥੇ ਢੱਕਣ ਨੂੰ ਆਪਾਂ ਪੂਰਾ ਬੰਦ ਨਹੀਂ ਕਰਨਾ। ਤੁਸੀਂ ਦੇਖੋ, ਇੱਥੇ ਢੱਕਣ ਨੂੰ ਥੋੜਾ ਜਿਹਾ ਮੈਂ ਖੁੱਲਾ ਹੀ ਛੱਡ ਦਿੱਤਾ। ਜੇ ਪੂਰਾ ਢੱਕ ਦਿੱਤਾ ਤਾਂ ਫਿਰ ਜਿਹੜਾ ਦੁੱਧ ਹੈਗਾ ਬੋਇਲ ਹੋ ਕੇ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਤੁਸੀਂ ਦੇਖੋ, ਇਸ ਤਰੀਕੇ ਦੇ ਨਾਲ ਥੋੜਾ ਜਿਹਾ ਮੈਂ ਢੱਕ ਦਿੱਤਾ ਤੇ 5-6 ਮਿੰਟ ਤੱਕ ਇਸ ਨੂੰ ਆਪਾਂ ਚੈੱਕ ਕਰਾਂਗੇ। ਦਲੀਏ ਨੂੰ ਦੇਖੋ, ਗਲਣ ਦੇ ਵਿੱਚ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੈ, ਪਰ ਇਹ ਆਪਣੀ ਸਿਹਤ ਦੇ ਲਈ ਬਹੁਤ ਵਧੀਆ ਹੁੰਦਾ ਹੈ। ਤੇ ਦਲੀਆ ਦੇਖੋ, ਇੱਥੇ 5-6 ਮਿੰਟ ਬਾਅਦ ਬਹੁਤ ਵਧੀਆ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਗਲ ਚੁੱਕਾ ਹੈ, ਪਰ ਇਹ ਹਜੇ ਗਾੜਾ ਹੈਗਾ। ਆਪਾਂ ਇਸੇ ਕਰਕੇ ਇਸ ਦੇ ਵਿੱਚ ਇੱਕ ਗਲਾਸ ਹੀ ਦੁੱਧ ਪਾਇਆ ਸੀ, ਬਾਕੀ ਇੱਕ ਗਲਾਸ ਦੁੱਧ ਹੋਰ ਪਾ ਲਵਾਂਗੇ ਇਸ ਦੇ ਵਿੱਚ। ਤੇ ਤੁਸੀਂ ਦੇਖੋ, ਇੱਥੇ ਮੈਂ ਇੱਕ ਗਲਾਸ ਦੁੱਧ ਦਾ ਹੋਰ ਪਾ ਲਿੱਤਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰਕੇ ਫਿਰ ਤੋਂ ਇਸ ਦੇ ਉੱਪਰ ਢੱਕਣ ਦੇ ਕੇ ਇਸ ਨੂੰ ਪਕਾ ਲੈਣਾ ਹੈ। ਤੇ ਫਲੇਮ ਆਪਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਲੋ ਮੀਡੀਅਮ ਹੀ ਰੱਖਣੀ ਹੈ, ਬਿਲਕੁਲ ਵੀ ਹਾਈ ਨਹੀਂ ਕਰਨੀ। ਹੁਣ ਮੈਂ ਇਸ ਦੇ ਉੱਪਰ ਢੱਕਣ ਦੇ ਦਿੱਤਾ ਹੈ। ਸੇਮ ਉਸੇ ਤਰੀਕੇ ਦੇ ਨਾਲ ਹੀ ਢੱਕਣ ਨੂੰ ਥੋੜਾ ਜਿਹਾ ਖੁੱਲਾ ਛੱਡ ਦਿੱਤਾ ਹੈ ਤੇ 5 ਤੋਂ 6 ਮਿੰਟ ਪਕਾ ਲਵਾਂਗੇ। ਆਪਾਂ ਤਿੰਨੋਂ ਵਾਰੀ, ਜਦੋਂ ਪਹਿਲਾਂ ਗਲਾਸ ਇਸ ਪਾਣੀ ਦਾ ਪਾਇਆ ਸੀ ਉਦੋਂ ਵੀ 5-6 ਮਿੰਟ ਪਕਾਇਆ ਸੀ, ਉਸ ਤੋਂ ਬਾਅਦ ਦੋ ਵਾਰੀ ਦੁੱਧ ਪਾਇਆ ਤਾਂ ਵੀ ਇਸ ਨੂੰ 5-6 ਮਿੰਟ ਹੀ ਪਕਾਇਆ। ਤੇ ਦੇਖੋ, ਇੱਥੇ ਹੁਣ ਦਲੀਆ ਜਿਹੜਾ ਹੈਗਾ ਚੰਗੀ ਤਰ੍ਹਾਂ ਫੁੱਲ ਚੁੱਕਾ ਹੋਇਆ, ਇਹ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਸਵਾਦ ਦੇ ਅਨੁਸਾਰ ਆਪਾਂ ਚੀਨੀ ਪਾ ਲਵਾਂਗੇ। ਮੈਂ ਇੱਥੇ ਅੱਧੀ ਕਟੋਰੀ ਚੀਨੀ ਦੀ ਪਾਈ ਹੈ। ਜੇ ਤੁਸੀਂ ਮਿੱਠਾ ਘੱਟ ਜਾਂ ਮਿੱਠਾ ਵੱਧ ਖਾਣਾ ਪਸੰਦ ਕਰਦੇ ਹੋ ਤਾਂ ਆਪਣੇ ਹਿਸਾਬ ਨਾਲ ਚੀਨੀ ਪਾ ਲੈਣਾ। ਤੁਸੀਂ ਚੀਨੀ ਦੀ ਜਗ੍ਹਾ ਤੇ ਮਿਸਰੀ ਜਾਂ ਫਿਰ ਸ਼ੱਕਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ 2 ਕੁ ਮਿੰਟ ਲੱਗਣੇ ਨੇ, ਜਿਹੜੀ ਚੀਨੀ ਹੈਗੀ ਉਹ ਮੈਲਟ ਹੋ ਜਾਣੀ ਹੈ। ਨਾਲ ਹੀ ਇਸ ਦੇ ਮੈਂ ਅੱਧਾ ਚਮਚ ਛੋਟੀ ਇਲਾਇਚੀ ਦਾ ਪਾਊਡਰ ਪਾ ਦਿੱਤਾ, ਇਹ ਮੈਂ ਫਲੇਵਰ ਦੇ ਲਈ ਪਾਇਆ, ਇਹ ਬਿਲਕੁਲ ਆਪਸ਼ਨਲ ਹੈ। ਤੇ ਇਸ ਦੇ ਵਿੱਚ ਨਾਲ ਹੀ ਮੈਂ ਪਾ ਦਿੱਤੇ ਨੇ ਬਦਾਮ। ਮੈਂ ਦਰਦਰੇ ਜਿਹੇ ਬਦਾਮ ਨੂੰ ਪੀਸ ਕੇ ਇਸ ਦੇ ਵਿੱਚ ਪਾ ਦਿੱਤਾ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। 2 ਕੁ ਮਿੰਟ ਦੇ ਅੰਦਰ ਹੀ ਜਿਹੜੀ ਚੀਨੀ ਹੈਗੀ ਹੈ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ। ਤੇ ਤੁਸੀਂ ਦੇਖੋ, ਚੀਨੀ ਚੰਗੀ ਤਰ੍ਹਾਂ ਇੱਥੇ ਮੈਲਟ ਹੋ ਚੁੱਕੀ ਹੋਈ ਹੈ ਤੇ ਦਲੀਆ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੈ। ਤੇ ਜਿਵੇਂ ਹੀ ਇਹ ਦਲੀਆ ਠੰਡਾ ਹੋਏਗਾ ਤਾਂ ਇਹ ਗਾੜਾ ਹੋ ਜਾਏਗਾ। ਤੇ 2 ਮਿੰਟ ਬਾਅਦ ਮੈਂ ਦੇਖੋ, ਜਿਵੇਂ ਹੀ ਚੀਨੀ ਮੈਲਟ ਹੋਈ, ਗੈਸ ਦੀ ਫਲੇਮ ਇੱਥੇ ਬੰਦ ਕਰ ਦਿੱਤੀ ਏ। ਤੇ ਹੁਣ ਆਪਾਂ ਦਲੀਏ ਨੂੰ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਤੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹ ਅੱਗੇ ਨਾਲੋਂ ਕਾਫੀ ਜ਼ਿਆਦਾ ਜਿਹੜਾ ਗਾੜਾ ਹੋ ਚੁੱਕਾ ਹੈ। ਤੇ ਤੁਸੀਂ ਦੇਖੋ, ਦਲੀਆ ਮੈਂ ਇੱਕ ਬਾਉਲ ਦੇ ਵਿੱਚ ਪਾ ਲਿੱਤਾ ਸਰਵ ਕਰਨ ਦੇ ਲਈ। ਇਹ ਦੇਖੋ, ਦਲੀਆ ਅੱਗੇ ਨਾਲੋਂ ਕਾਫੀ ਜ਼ਿਆਦਾ ਗਾੜਾ ਹੋ ਚੁੱਕਾ ਹੋਇਆ। ਇਹ ਖਾਣ ਦੇ ਵਿੱਚ ਤਾਂ ਸਵਾਦ ਹੈ ਹੀ, ਪਰ ਇਹ ਆਪਣੇ ਸਰੀਰ ਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੈ। ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਪਸੰਦ ਆਏਗੀ। ਅਗਲੀ ਵੀਡੀਓ ਦੇ ਵਿੱਚ ਫਿਰ ਤੋਂ ਮਿਲਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।